ਮਿੱਤਰੋ, ਤੇਜ਼ ਹਨੇਰੀ ਆ ਗਈ, ਪੂਰੀ ਹਨੇਰੀ ਜਮਾ ਫੁੱਲ ਬਟਾ ਫੁੱਲ, ਤੇ ਬਹੁਤ ਤੇਜ਼ ਹਨੇਰੀ ਆ ਗਈ ਬਾਈ ਜੀ। ਪਹਿਲਾਂ ਦਿਨੇ ਇੱਧਰ ਮਾਨਸਾ ਪਿਆ ਮੀਂਹ ਤੇ ਉਹ ਹਨੇਰੀ ਹੁਣ ਇੱਧਰ ਆ ਗਈ ਪੂਰੇ ਜ਼ੋਰ ਸ਼ੋਰ ਦੀ, ਤੇ ਹੋ ਸਕਦਾ ਹੈ ਆਪਣਾ ਮੀਂਹ ਵੀ ਆ ਜਾਏ। ਬੱਦਲ ਪੂਰਾ ਬਣ ਗਿਆ, ਕਾਲਾ ਬੱਦਲ। ਇਸ ਟਾਈਮ ਕਰੀਬ ਸੱਤ ਵੱਜ ਗਏ, ਸੱਤ ਵੱਜ ਕੇ ਤੇਰਾਂ ਜੂਨ ਦੋ ਹਜ਼ਾਰ ਪੱਚੀ, ਤੇ ਪੂਰਾ ਆ ਗਿਆ ਬਾਈ ਤੂਫਾਨ ਦੀ ਤਰ੍ਹਾਂ ਹਨੇਰੀ ਪੂਰੀ ਫੁੱਲ ਬਟਾ ਫੁੱਲ। ਤੇ ਬੱਦਲ ਬਾਈ ਬਹੁਤ ਹੀ ਕਾਲਾ ਉੱਠਿਆ ਇਸ ਟਾਈਮ ਰਾਜਸਥਾਨ ਦੇ ਵਿੱਚ, ਗੰਗਾ ਨਗਰ ਜ਼ਿਲ੍ਹਾ। ਪੂਰੀਆਂ ਤੇਜ਼ ਹਵਾਵਾਂ ਚੱਲਣ ਲੱਗੀਆਂ ਪੁਰੇ ਦੀਆਂ। ਤੇਰਾਂ ਜੂਨ ਤੋਂ ਲੈ ਕੇ ਸਤਾਰਾਂ ਜੂਨ ਤੱਕ ਡੇਲੀ ਕਿਤੇ ਨਾ ਕਿਤੇ ਮੀਂਹ ਪੂਰਾ ਫੁੱਲ ਬਟਾ ਫੁੱਲ ਪਿਆ ਕਰੂ, ਕਿਤੇ ਕਿਆਰੇ ਭਰ, ਕਿਤੇ ਦਰਮਿਆਨਾ, ਕਿਤੇ ਕਿਵੇਂ। ਜਿਵੇਂ ਅੱਜ ਆਪਣੇ ਮਾਨਸਾ ਜ਼ਿਲ੍ਹੇ 'ਚ ਮੂਸਾ ਪਿੰਡ ਹੋਰ ਆਸੇ-ਪਾਸੇ ਪਿਆ ਤੇ ਕਿਆਰੇ ਭਰ ਮੀਂਹ ਪਿਆ, ਤੇ ਇਸੇ ਤਰ੍ਹਾਂ ਹੀ ਸਤਾਰਾਂ ਜੂਨ ਤੱਕ ਪੂਰੇ ਬੱਦਲ ਦੇ ਚਾਂਸ ਹੈ। ਤੇ ਉਹ ਦੇਖੋ ਹਨੇਰੀ ਕਿਵੇਂ ਆ ਰਹੀ ਆ ਬਾਈ, ਰੇਤਾ ਗਰਦ ਗੁਬਾਰ ਚੱਕੀ ਰਿਹਾ। ਉਹ ਤੁਹਾਡੀ ਕੁਛ ਨਹੀਂ ਦੀਂਹਦਾ ਬਾਈ ਜਮਾ, ਬਹੁਤ ਜ਼ਿਆਦਾ ਹਨੇਰੀ ਚੜ੍ਹ ਪਈ ਬਾਈ। ਮੀਂਹ ਦੇਖੋ ਅੱਜ ਆਊਗਾ ਕਿ ਕੱਲ੍ਹ ਨੂੰ, ਤੇ ਪਰ ਹਨੇਰੀ ਪੂਰੀ ਆ।